ਨਾਲ ਤੇਰਾ ਕੋਈ ਮੁਕਾਬਲਾ ਹੀ ਨਾ।
ਵੇ ਸਾਲੀਆਂ ਦੇ ਮੂਹਰੇ ਜੇ ਨੰਬਰ ਕੁੱਟਣੇ ਤਾਂ ਤੇਰੇ ਜਿੰਨਾ ਹੋਰ ਕੋਈ।
ਵਿਆਹ ਵਾਲੇ ਦਿਨ ਕੁੜੀ ਦਾ ਘੁੰਮਿਆ ਦਿਮਾਗ ਤੇ ਲਾਹਿਆ ਲਹਿੰਗਾ ਤੇ ਲੱਗੀ ਜਿੰਮ ਲਾਉਣ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣ ਗਈ, ਜਿੱਥੇ ਕਿ ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਕੁੜੀ ਨੇ ਭੋਰਾ ਵੀ ਸੰਗ ਨਹੀਂ ਮੰਨੀ ਤੇ ਵਿਆਹ ਵਾਲੇ ਦਿਨ ਸਮਝਿਆ ਇਸ ਨੇ ਸਰੀਰ ਨੂੰ ਫਿੱਟ ਕਰਨਾ। ਜਿੱਥੇ ਕਿ ਦੋਸਤੋ ਕਈ ਕੁੜੀਆਂ ਜਿੰਮ ਦੀਆਂ ਬੇਹੱਦ ਸ਼ੌਕੀਨ ਹੁੰਦੀਆਂ ਹਨ, ਪਰ ਇਸ ਕੁੜੀ ਨੇ ਤਾਂ ਸ਼ਰਮ ਹੀ ਲਾਹ ਕੇ ਰੱਖ ਦਿੱਤੀ। ਵਿਆਹ ਵਾਲੇ ਦਿਨ ਲਹਿੰਗਾ ਲਾਹ ਕੇ ਪਰਾਂ ਸੁੱਟ ਦਿੱਤਾ, ਲੱਗੀ ਡੰਡ ਬੈਠਕਾਂ ਮਾਰਨ। ਜਿੱਥੇ ਕਿ ਦੋਸਤੋ ਇਹ ਵੀਡੀਓ ਦੇਖ ਕੇ ਹਰੇਕ ਪੰਜਾਬੀ ਨੇ ਬੇਹੱਦ ਲੱਖਾਂ ਲਾਹਣਤਾਂ ਪਾਈਆਂ ਹਨ, ਪਰ ਇਸ ਵੀਡੀਓ ਦੇ ਵਿੱਚ ਦੋਸਤੋ ਦੇਖੋ ਕੁੜੀ ਕਿਹੋ ਜਿਹੇ ਪੁੱਠੀਆਂ ਸਿੱਧੀਆਂ ਹਰਕਤਾਂ ਕਰ ਰਹੀ ਹੈ। ਹਰ ਇੱਕ ਪੰਜਾਬੀ ਦੇ ਮਨ ਨੂੰ ਬੇਹੱਦ ਠੇਸ ਪਹੁੰਚੀ ਜਦੋਂ ਇਸ ਕੁੜੀ ਦੀ ਵੀਡੀਓ ਹੋਈ ਵਾਇਰਲ। ਜਿੱਥੇ ਕਿ ਦੇਖਿਆ ਜਾਂਦਾ ਹੈ ਕਿ ਕੁੜੀ ਨੂੰ ਅੱਜ ਦੇ ਸਮੇਂ ਦੇ ਵਿੱਚ ਭੋਰਾ ਵੀ ਸੰਗ ਨਹੀਂ, ਜਿੱਥੇ ਕਿ ਕੱਪੜੇ ਲਾਹ ਕੇ ਸਰੇਆਮ ਰੀਲਾਂ ਬਣਾਉਣ ਦੇ ਚੱਕਰ ਵਿੱਚ ਫੇਮ ਹੋਣਾ ਚਾਹੁੰਦੇ ਹਨ, ਪਰ ਫੇਮ ਦੇ ਨਾਲ ਨਾਲ ਦੋਸਤੋ ਉਹ ਆਪਣੀ ਇੱਜ਼ਤ ਵੀ ਗਵਾ ਲੈਂਦੇ ਹਨ। ਉੱਥੇ ਦੋਸਤੋ ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਵਿਆਹ ਵਾਲੇ ਦਿਨ ਲਾਹਿਆ ਲਹਿੰਗਾ ਤੇ ਲੱਗੀ ਪੁੱਠੇ ਸਿੱਧੇ ਐਕਸ਼ਨ ਕਰਨ, ਜਿੱਥੇ ਕਿ ਰਿਸ਼ਤੇਦਾਰਾਂ ਤੇ ਮੁੰਡਿਆਂ ਉੱਤੇ ਕੀ ਪ੍ਰਭਾਵ ਪਿਆ ਹੋਵੇਗਾ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਨਾਲ ਬਣੇ ਰਹਿਣ ਲਈ।